ਸਭ ਨੂੰ ਹਸਾਉਣ ਵਾਲੇ, ਸਭ ਦੇ ਢਿੱਡੀ ਪੀੜਾ ਪਾਉਣ ਵਾਲੇ ਜਸਵਿੰਦਰ ਭੱਲਾ ਇਸ ਦੁਨੀਆ ਨੂੰ ਅਚਾਨਕ ਛੱਡ ਗਏ ਨੇ। ਆਖਿਰਕਾਰ ਕੀ ਹੋਇਆ ਸਵੇਰੇ ਸਵੇਰੇ ਕਿ ਸਾਰਿਆਂ ਨੂੰ ਅਚਾਨਕ ਇਹ ਸਦਮਾ ਲੱਗਾ ਹੈ? ਕਿਵੇਂ ਜਸਵਿੰਦਰ ਭੱਲਾ ਇਸ ਦੁਨੀਆ ਨੂੰ ਅਚਾਨਕ ਅਲਵਿਦਾ ਕਹਿ ਕੇ ਗਏ ਨੇ, ਜਾਣ ਲਵੋ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. ਜਸਵਿੰਦਰ ਭੱਲਾ ਨੂੰ ਜੋ ਹੈ ਉਹ ਐਕਸਪਲੇਨ ਨਹੀਂ ਕੀਤਾ ਜਾ ਸਕਦਾ ਕਿ ਉਹ ਕੌਣ ਸੀ ਜਾਂ ਉਹਨਾਂ ਨੇ ਕੀ ਕੀਤਾ ਹੈ। ਹਰ ਇੱਕ ਵਿਅਕਤੀ ਜਿਹੜਾ ਹੈ ਉਹਨਾਂ ਦੇ ਕਿਰਦਾਰ ਤੋਂ ਵਾਕਿਫ ਹੈ, ਪਰ ਅਚਾਨਕ ਜਦੋਂ ਇਹ ਖਬਰ ਮਿਲੀ ਕਿ ਜਸਵਿੰਦਰ ਭੱਲਾ ਇਸ ਦੁਨੀਆ ਦੇ ਵਿੱਚ ਨਹੀਂ ਰਹੇ ਤੇ ਉਹਨਾਂ ਦੇ ਫੈਨਸ ਨੂੰ ਖਾਸਾ ਝਟਕਾ ਲੱਗਾ ਹੈ। ਜੀ ਹਾਂ, ਦੱਸ ਦਈਏ ਕਿ ਜਸਵਿੰਦਰ ਭੱਲਾ ਨੇ ਅੱਜ ਸਵੇਰੇ ਕੁਝ ਸਮੇਂ ਪਹਿਲਾਂ ਜੋ ਹੈ ਉਹ ਆਖਰੀ ਸਾਹ ਲਿਆ ਹੈ। ਜੀ ਹਾਂ, ਜਸਵਿੰਦਰ ਭੱਲਾ ਹੁਣ ਇਸ ਦੁਨੀਆ ਨੂੰ ਛੱਡ ਗਏ ਨੇ। ਦਰਅਸਲ ਜਸਵਿੰਦਰ ਭੱਲਾ ਜਿਹੜੇ ਨੇ ਉਹ ਕਾਫੀ ਲੰਬੇ ਸਮੇਂ ਤੋਂ ਬਿਮਾਰ ਚੱਲ ਰਹੇ ਸੀ ਅਤੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀ। ਉਹਨਾਂ ਦਾ ਇਲਾਜ ਲਗਾਤਾਰ ਚੱਲ ਰਿਹਾ ਸੀ ਅਤੇ ਜਿੰਨੇ ਵੀ ਉਹਨਾਂ ਦੇ ਜਾਣ ਪਛਾਣ ਵਾਲੇ ਨੇ ਉਹਨਾਂ ਨੇ ਕਿਹਾ ਕਿ ਸਾਨੂੰ ਇਹ ਪਤਾ ਸੀ ਕਿ ਉਹ ਬਿਮਾਰ ਨੇ ਤੇ ਸਾਨੂੰ ਇਹ ਵੀ ਪਤਾ ਸੀ ਕਿ ਉਹ ਜਲਦੀ ਹੀ ਹਸਪਤਾਲ ਤੋਂ ਛੁੱਟੀ ਲੈ ਕੇ ਘਰ ਆ ਜਾਣਗੇ, ਪਰ ਸਾਨੂੰ ਇਹ ਨਹੀਂ ਪਤਾ ਸੀ ਕਿ ਸਾਨੂੰ ਇਹ ਖਬਰ ਮਿਲੇਗੀ। ਜੀ ਹਾਂ, ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਉਹਨਾਂ ਨੇ ਕੁਝ ਸਮੇਂ ਪਹਿਲਾਂ ਜੋ ਹੈ ਉਹ ਆਖਰੀ ਸਾਹ ਲਏ ਨੇ। ਉਹਨਾਂ ਦੇ ਜਾਣ ਪਹਿਚਾਣ ਵਾਲੇ ਜਿਨ੍ਹਾਂ ਨੂੰ ਪਤਾ ਸੀ ਕਿ ਉਹ ਹਸਪਤਾਲ ਦੇ ਵਿੱਚ ਦਾਖਲ ਨੇ, ਉਹ ਸੋਚ ਵੀ ਨਹੀਂ ਸਕਦੇ ਸੀ ਕਿ ਉਹਨਾਂ ਨੂੰ ਹਸਪਤਾਲ ਦੇ ਵਿੱਚੋਂ ਅਜਿਹੀ ਖਬਰ ਮਿਲੇਗੀ, ਕਿਉਂਕਿ ਉਹਨਾਂ ਨੂੰ ਲੱਗਾ ਕਿ ਠੀਕ ਹੈ ਉਹ ਬਿਮਾਰ ਨੇ ਤੇ ਕੁਝ ਸਮੇਂ ਬਾਅਦ ਉਹ ਵਾਪਸ ਘਰ ਆ ਜਾਣਗੇ। ਉਹਨਾਂ ਦੇ ਜਾਣ ਪਛਾਣ ਵਾਲੇ ਹੁਣ ਇਸ ਸਮੇਂ ਸਦਮੇ ਦੇ ਵਿੱਚ ਨੇ ਔਰ ਖਾਸ ਉਹਨਾਂ ਦੇ ਫੈਨ ਜਿਹੜੇ ਨੇ ਉਹ ਸਦਮੇ ਦੇ ਵਿੱਚ ਨੇ। ਪ੍ਰੋਫੈਸਰ ਵਜੋਂ ਆਪਣਾ ਪਹਿਲਾਂ ਉਹਨਾਂ ਨੇ ਕੰਮ ਕੀਤਾ, ਫਿਰ ਉਹਨਾਂ ਨੇ ਛਣਕਾਟਾ ਵਰਗੇ ਪ੍ਰੋਗਰਾਮ ਤੋਂ ਆਪਣੀ ਇੱਕ ਪਹਿਚਾਣ ਬਣਾਈ, ਡੀ ਡੀ ਨੈਸ਼ਨਲ ਦੇ ਬਹੁਤ ਸਾਰੇ ਪ੍ਰੋਗਰਾਮ ਕੀਤੇ। ਉਹਨਾਂ ਨੇ ਛੋਟੇ-ਛੋਟੇ ਕਿਰਦਾਰਾਂ ਤੋਂ ਆਪਣੀ ਇੱਕ ਪਛਾਣ ਬਣਾਈ ਸੀ ਤੇ ਇੱਕ ਬੁਲੰਦੀ ਤੇ ਉਹ ਪਹੁੰਚੇ ਸੀ। ਅੱਜ ਪੰਜਾਬੀ ਫਿਲਮਾਂ ਉਹਨਾਂ ਤੋਂ ਬਿਨਾਂ ਅਧੂਰੀਆਂ ਲੱਗਦੀਆਂ ਸੀ, ਉਹਨਾਂ ਦੀ ਕਾਮੇਡੀ ਤੋਂ ਬਿਨਾਂ ਅਧੂਰੀਆਂ ਲੱਗਦੀਆਂ ਸੀ। ਕੈਰੀ ਔਨ ਜੱਟਾ ਦੇ ਵਿੱਚ ਜੋ ਉਹਨਾਂ ਨੇ ਬਾ ਕਮਾਲ ਕਿਰਦਾਰ ਨਿਭਾਇਆ, ਉਹਨਾਂ ਦੇ ਕਿਰਦਾਰ, ਉਹਨਾਂ ਦੇ ਡਾਇਲੋਗਸ ਜਿਹੜੇ ਨੇ ਉਹ ਅੱਜ ਵੀ ਜਿਹੜੇ ਨੇ ਉਹ ਦਰਸ਼ਕ ਕਿਤੇ ਨਾ ਕਿਤੇ ਯਾਦ ਰੱਖਣਗੇ ਤੇ ਉਹ ਸ਼ਾਇਦ ਕਦੇ ਵੀ ਨਾ ਭੁੱਲਣਗੇ। ਉਹਨਾਂ ਦਾ ਤੁਹਾਨੂੰ ਉਹ ਡਾਇਲੋਗ ਯਾਦ ਹੋਏਗਾ ਕਿ ਕਾਲਾ ਕੋਟ ਐਵੇਂ ਨਹੀਂ ਪਾਇਆ, ਹਨਾ। ਅਜਿਹੇ ਬਹੁਤ ਸਾਰੇ ਡਾਇਲੋਗਸ ਉਹਨਾਂ ਦੇ ਨੇ ਜੋ ਲੋਕ ਆਪਣੀ ਆਮ ਜ਼ਿੰਦਗੀ ਦੇ ਵਿੱਚ ਵੀ ਵਰਤਦੇ ਨੇ। ਸੋ ਜਸਵਿੰਦਰ ਭੱਲਾ ਜੋ ਤਕਰੀਬਨ ਪੈਂਹਠ ਸਾਲ ਦੀ ਉਮਰ ਦੇ ਵਿੱਚ ਇਸ ਦੁਨੀਆ ਨੂੰ ਛੱਡ ਕੇ ਗਏ ਸੀ, ਪਰ ਪੈਂਹਠ ਸਾਲ ਦੀ ਉਮਰ ਜੋ ਹੈ ਉਹ ਉਹਨਾਂ ਦੇ ਕੰਮ ਤੋਂ ਜਾਂ ਉਹਨਾਂ ਦੇ ਰਹਿਣ ਸਹਿਣ ਦੇ ਤਰੀਕੇ ਤੋਂ ਜਾਂ ਉਹਨਾਂ ਦੇ ਆਪਣੇ ਕਿਰਦਾਰ ਤੋਂ ਉਸ ਉਮਰ ਤੱਕ ਉਹ ਲੱਗ ਨਹੀਂ ਰਹੇ ਸੀ, ਕਿਉਂਕਿ ਉਹ ਆਪਣੀ ਜ਼ਿੰਦਗੀ ਦੇ ਵਿੱਚ ਇੰਨੇ ਜ਼ਿਆਦਾ ਐਕਟਿਵ ਸੀ, ਇੰਨਾ ਜ਼ਿਆਦਾ ਉਹ ਕੰਮ ਕਰ ਰਹੇ ਸੀ ਜਾਂ ਇੰਨੇ ਜ਼ਿਆਦਾ ਉਹ ਫਿਲਮਾਂ ਕਰ ਰਹੇ ਸੀ, ਇੰਨਾ ਜ਼ਿਆਦਾ ਉਹ ਇੰਡਸਟਰੀ ਦੇ ਵਿੱਚ ਸਰਗਰਮ ਸੀ ਕਿ ਉਹਨਾਂ ਦੀ ਉਮਰ ਜਿਹੜੀ ਹੈ ਉਹ ਕਿਤੇ ਨਾ ਕਿਤੇ ਪੈਂਹਠ ਸਾਲ ਨਹੀਂ ਲੱਗਦੀ ਸੀ। ਸੋ ਅਚਾਨਕ ਇੱਕ ਵੱਡੇ ਕਲਾਕਾਰ ਦਾ ਜਾਣਾ ਪੰਜਾਬੀ ਇੰਡਸਟਰੀ ਦੇ ਵਿੱਚ ਧੱਕਾ ਤਾਂ ਹੈ, ਇੱਕ ਪੰਜਾਬੀ ਇੰਡਸਟਰੀ ਨੂੰ ਝਟਕਾ ਤਾਂ ਹੈ ਕਿ ਅਚਾਨਕ ਐਡਾ ਵੱਡਾ ਕਿਰਦਾਰ, ਐਡਾ ਵੱਡਾ ਕਲਾਕਾਰ ਜੋ ਪੰਜਾਬੀ ਸਿਨੇਮਾ ਸਿਨੇਮਾ ਦੇ ਵਿੱਚ ਧੱਕ ਪਾ ਰਿਹਾ ਸੀ, ਜਿਸ ਦੇ ਬਿਨਾਂ ਫਿਲਮਾਂ ਅਧੂਰੀਆਂ ਲੱਗਦੀਆਂ ਸੀ, ਅੱਜ ਉਹ ਸਾਨੂੰ ਹਮੇਸ਼ਾ ਦੇ ਲਈ ਛੱਡ ਕੇ ਚਲਾ ਗਿਆ ਹੈ। ਸੋ ਤੁਸੀਂ ਵੀ ਆਤਮਾ ਸ਼ਾਂਤੀ ਦੇ ਲਈ ਅਰਦਾਸ ਕਰਿਓ। ਜਸਵਿੰਦਰ ਭੱਲਾ ਜੋ ਕਿ ਬਾਕਮਾਲ ਕਲਾਕਾਰ ਸੀ, ਹੁਣ ਉਹ ਸਾਡੇ ਵਿੱਚ ਨਹੀਂ ਰਹੇ।